ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਗਰਮੀ ਦੀ ਪੂਰੀ ਜਿਹੜੀ ਹੀਟ ਚੱਲਦੀ ਪਈ ਹੈਗੀ ਆ ਤੇ ਬੜੀ ਤਪਸ਼ ਜਿਹੜੀ ਆ ਉਹ ਅ, ਪੂਰੇ ਪੰਜਾਬ ਦੇ ਵਿੱਚ ਛਾਈ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਰੀਬ ਮਹੀਨੇ ਸਵਾ ਮਹੀਨੇ ਤੱਕ ਜਿਹੜਾ ਆ ਉਹ ਮਾਨਸੂਨ ਦਾ ਜਿਹੜਾ ਪੌਸ- ਜਿਹੜਾ ਮੌਸਮ ਆ ਉਹ ਚੱਲ ਪਊਗਾ ਤੇ ਪੰਜਾਬ ਭਰ ਵਿੱਚ ਜਿਹੜਾ ਉਹ ਬਰਸਾਤ ਦਾ ਮੌਸਮ ਚੱਲ ਪੈਣਾ ਹੈ। ਹਰ ਸਾਲ ਆਪਾਂ ਦੇਖਦੇ ਹਾਂ ਅ, ਰੁੜਕਾ ਕਲਾਂ ਖੇਤਰ ਦੇ ਵਿੱਚ ਜਿਹੜੀ ਬਰਸਾਤ ਦਾ ਜਦੋਂ ਮੀਂਹ ਆਉਂਦਾ ਹੈਗਾ ਆ ਤਾਂ ਜਿਹੜੀ ਡਰੇਨ ਹੈਗੀ ਹੈ, ਜਿਹੜੀ ਜੰਡਿਆਲਾ ਡਰੇਨ ਇਹਦਾ ਨਾਂ ਹੈਗਾ ਆ, ਇਹ ਕਰੀਬ ਅ, ਫਿਲੌਰ ਸਾਈਡ ਤੋਂ ਆਉਂਦੀ ਹੈ, ਤੇਂਗ ਤੋਂ ਚੱਲਦੀ ਦੱਸਦੇ ਆ ਜਿੱਦਾਂ ਬਜ਼ੁਰਗ। ਤੇ ਇਹ ਜਦੋਂ ਹਰ ਸਾਲ ਇੱਥੋਂ ਘੱਟੋ ਘੱਟ ਪੈਂਤੀ ਚਾਲੀ ਪਿੰਡ ਜਿਹੜੇ ਪਿੱਛੇ ਪੈਂਦੇ ਆ, ਉਹਨਾਂ ਦਾ ਪਾਣੀ ਰਲ ਕੇ ਜਦੋਂ ਆਉਂਦਾ ਆ, ਇਹ ਡਰੇਨ ਜਿਹੜੀ ਆ ਰੁੜਕਾ ਕਲਾਂ ਦੇ ਵਿੱਚ ਦੀ ਲੰਘਦੀ ਆ। ਜਿਹੜਾ ਪਾਸਲਾ ਰੋਡ ਹੈਗਾ ਆ, ਉੱਥੋਂ ਦੀ ਅ, ਮਹਿਸਮਪੁਰ ਔਰ ਜਿਹੜਾ ਪਾਸਲਾ ਰੋਡ ਹੈਗਾ, ਇੱਥੋਂ ਦੀ ਪੰਜਾਬ ਆਪਣੇ ਅ, ਰੁੜਕਾ ਕਲਾਂ ਦੇ ਵਿੱਚ ਐਂਟਰ ਕਰਦੀ ਆ। ਪਰ ਹਰ ਵਾਰ ਆਪਾਂ ਦੇਖਿਆ ਪਿਛਲੇ ਤਿੰਨਾਂ ਸਾਲਾਂ ਵਿੱਚ ਦੋ ਸਾਲ ਇਹੋ ਜਿਹੇ ਹੋ ਚੁੱਕੇ ਆ ਜਿਹੜਾ ਵੀ ਅ, ਫਸਲਾਂ ਦਾ ਬਹੁਤ ਭਾਰੀ ਨੁਕਸਾਨ ਜਿਹੜਾ ਉਹ ਇਹ ਬਰਸਾਤ ਦੇ ਮੌਸਮ ਵਿੱਚ ਇਹ ਡਰੇਨ ਦੀ ਸਫਾਈ ਨਾ ਹੋਣ ਦੇ ਕਾਰਨ ਜਿਹੜਾ ਉਹ ਹੋ ਚੁੱਕਾ ਆ। ਤੇ ਇਸ ਸਾਲ ਵੀ ਅ, ਸਰਕਾਰ ਦੇ ਦਾਅਵੇ ਹੁੰਦੇ ਆ ਵੀ ਜਿਹੜੀਆਂ ਡਰੇਨਾਂ ਦੀ, ਨਾਲਿਆਂ ਦੀ ਸਫਾਈ ਜਿਹੜੀ ਆ ਉਹ ਬਰਸਾਤ ਤੋਂ ਪਹਿਲਾਂ ਕੀਤੀ ਜਾਂਦੀ ਆ, ਪਰ ਇਹ ਜਿਹੜੀ ਸਫਾਈ ਆ ਹਰ ਵਾਰ ਪੇਪਰਾਂ ਵਿੱਚ ਇਹ ਰਹਿ ਜਾਂਦੀ ਆ ਕਿ ਜਿਹੜੀ ਰੁੜਕਾ ਕਲਾਂ ਦੀ ਡਰੇਨ ਹੈਗੀ ਆ, ਲੱਗਦਾ ਨਹੀਂ ਕਦੇ ਇਹਦੀ ਸਫਾਈ ਹੋਈ ਹੋਊਗੀ। ਤੇ ਇਹ ਅ- ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਬਰਸਾਤ ਦਾ ਮੌਸਮ ਹੋਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਹੁਣ ਸਾਡੇ ਧਿਆਨ ਵਿੱਚ ਆਇਆ ਕਿ ਜਿਹੜੀ ਰਾਜਕਮਾਲ ਤੋਂ ਲੈ ਕੇ ਅ, ਜਿਹੜਾ ਉੱਪਰ ਦਾ ਏਰੀਆ ਹੈਗਾ ਆ, ਬਟਾਲੇ ਵੱਲ ਦੀ ਜਿਹੜੀ ਏਰੀਆ ਹੈਗਾ ਆ, ਉਧਰ ਜਿਹੜੀ ਆ ਇਸ ਡਰੇਨ ਦੀ ਜਿਹੜੀ ਆ ਸਫਾਈ ਕੀਤੀ ਜਾ ਰਹੀ ਹੈ। ਪਰ ਜਿਹੜਾ ਅ, ਪਾਸਲਾ ਤੋਂ ਰੁੜਕਾ ਕਲਾਂ ਦੇ ਦਰਮਿਆਨ ਦਾ ਕਰੀਬ ਡੇਢ ਦੋ ਕਿਲੋਮੀਟਰ ਦਾ ਜਿਹੜਾ ਏਰੀਆ ਆ, ਇਹਦੀ ਹਾਲਤ ਬੜੀ ਬਦਤਰ ਹੈਗੀ ਆ। ਜਿਵੇਂ ਪਿੱਛੇ ਹੁਣੇ ਆਪਾਂ ਏਰੀਆ ਥੋੜ੍ਹਾ ਤੁਹਾਨੂੰ ਦਿਖਾ ਚੁੱਕੇ ਆ ਤਸਵੀਰਾਂ ਦੇ ਵਿੱਚ। ਇਹ ਜਿਹੜੀ ਪਾਸ ਅ, ਰੁੜਕਾ ਕਲਾਂ ਤੋਂ ਅ, ਰਾਜਕਮਾਲ ਦੀ ਇਹਦਾ ਜਿਹੜਾ ਘੇਰਾ ਹੈਗਾ ਆ, ਕਰੀਬ ਸੱਠ ਤੋਂ ਲੈ ਕੇ ਛਿਆਹਠ ਫੁੱਟ ਦਾ ਜਿਹੜਾ ਦਾਇਰਾ ਹੈਗਾ ਆ ਇਸ ਡਰੇਨ ਦਾ। ਪਰ ਇੱਥੇ ਜਿਹੜੀ ਇਹਦੀ ਚੌੜਾਈ ਹੈਗੀ ਆ, ਆਪਾਂ ਜਿਹੜੀ ਪੁਲੀ ਬਣੀ ਹੋਈ ਹੈਗੀ ਆ, ਦਸ ਫੁੱਟ ਵੀ ਜਿਹੜਾ ਇਹਦਾ ਅ, ਜਿਹੜਾ ਦਾਇਰਾ ਨਹੀਂ ਹੈਗਾ। ਸੋ ਇਹ ਵੱਖ ਵੱਖ ਥਾਵਾਂ ਤੇ ਗੰਦਗੀ, ਕੂੜਾ ਕਰਕਟ ਦੇ ਵਿੱਚ ਸਿੱਟਿਆ ਗਿਆ ਆ ਤੇ ਜਿੱਥੇ ਜਿੱਥੇ ਪੁਲੀਆਂ ਹੈਗੀਆਂ, ਬਹੁਤ ਭਾਰੀ ਤਾਦਾਦ ਦੇ ਵਿੱਚ ਜਿਹੜਾ ਕੂੜਾ ਉਹ ਜਮ੍ਹਾਂ ਹੋ ਚੁੱਕਾ ਆ। ਤੇ ਇਹ ਹੁਣ ਸਮਾਂ ਹੈਗਾ ਆ ਸਰਕਾਰ ਸਰਕਾਰ ਹਿੱਤ ਔਰ ਜਿਹੜਾ ਡਰੇਨ ਵਿਭਾਗ ਆ ਉਹਦੇ ਤੇ, ਜਿਹੜਾ ਪ੍ਰਸ਼ਾਸਨਿਕ ਵਿਭਾਗ ਆ ਪੰਜ ਆਪਣੇ ਜਲੰਧਰ ਦਾ, ਡੀਸੀ ਸਾਹਿਬ ਆ, ਐਸਡੀਐਮ ਸਾਹਿਬ ਆ, ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਜ਼ਰੂਰ ਅ, ਆਉਣੀ ਚਾਹੀਦੀ ਹੈ ਕਿ ਜਿਹੜੇ ਅ, ਆਪਾਂ ਇਕੱਲਾ ਐਲਾਨ ਕਰ ਦਿੰਦੇ ਆ ਵੀ ਜਿਹੜੀ ਬਰਸਾਤ ਤੋਂ ਪਹਿਲਾਂ ਆ ਡਰੇਨਾਂ ਦੀ ਸਫਾਈ ਕਰਨੀ ਆ, ਨਾਲਿਆਂ ਦੀ, ਖਾਲਿਆਂ ਦੀ ਜਿਹੜੀ ਸਫਾਈ ਕਰਨੀ ਹੈਗੀ ਆ ਪ੍ਰਸ਼ਾਸਨ ਵੱਲੋਂ, ਪਰ ਇਹ ਜ਼ਮੀਨੀ ਹਕੀਕਤ ਦੇ ਰੂਪ ਵਿੱਚ ਕਦੀ ਸਾਹਮਣੇ ਨਹੀਂ ਆਉਂਦੀ। ਇਹ ਜਿਹੜੀ ਡਰੇਨ ਰੁੜਕਾ ਕਲਾਂ ਵਿੱਚ ਜਿਹੜੀ ਜੰਡਿਆਲਾ ਜੰਡਿਆਲਾ ਡਰੇਨ ਦਾ ਇਹ ਹਿੱਸਾ ਡਰੇਨ ਹੈਗੀ ਆ, ਇਹਦੀ ਹਾਲਤ ਬਹੁਤ ਖਰਾਬ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਸ ਵੀਡੀਓ ਦੁਆਰਾ ਅ, ਜ਼ਰੂਰ ਇਹ ਬੇਨਤੀ ਕਰਾਂਗੇ ਕਿ ਇਹ ਜਿਹੜੀ ਹਾਲਤ ਆ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿਵੇਂ ਗੰਦਗੀ ਜਿਹੜੀ ਆ ਇਸ ਡਰੇਨ ਦੇ ਵਿੱਚ ਸਿੱਟੀ ਜਾ ਚੁੱਕੀ ਹੈਗੀ ਆ ਤੇ ਇਹਦੀ ਹਾਲਤ ਬਹੁਤ ਜਿਹੜੀ ਬਦਤਰ ਹੈਗੀ ਆ। ਹਰ ਸਾਲ ਜਿਹੜੀ ਆ ਇੱਥੇ ਭਾਰੀ ਨੁਕਸਾਨ ਜਿਹੜੇ ਨਾਲ ਦੇ ਨੀਵੇਂ ਇਲਾਕੇ ਹੈਗੇ ਡਰੇਨ ਦੇ, ਉੱਥੇ ਫਸਲਾਂ ਦਾ ਹੁੰਦਾ ਆ। ਤੋ ਲੋੜ ਤਾਂ ਹੁਣ ਆ ਵੀ ਸਮਾਂ ਰਹਿੰਦਿਆਂ ਇਹਦੇ ਜੇ ਡਰੇਨ ਆ, ਇਹਦੀ ਸਫਾਈ ਕੀਤੀ ਜਾਵੇ ਤਾਂ ਜੋ ਹਰ ਹਰ ਵਾਰ ਜੋ ਕਿਸਾਨਾਂ ਦਾ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ ਆ, ਉਹ ਤੋਂ ਜਿਹੜਾ ਆ ਬਚਾਅ ਕੀਤਾ ਜਾ ਸਕੇ। ਸੋ ਪੁਰਜ਼ੋਰ ਅਪੀਲ ਪ੍ਰਸ਼ਾਸਨ ਨੂੰ, ਜਲੰਧਰ ਡੀਸੀ ਨੂੰ ਔਰ ਸੰਬੰਧਿਤ ਡਰੇਨ ਵਿਭਾਗ ਹੈ ਉਹਨਾਂ ਦੇ ਐਸਡੀਓ ਸਾਹਿਬ ਨੂੰ ਬੇਨਤੀ ਕਰਾਂਗੇ ਜੋ ਜੰਡਿਆਲਾ ਡਰੇਨ ਦਾ, ਰੁੜਕਾ ਕਲਾਂ ਦਾ, ਮੈਸਮਪੁਰ ਪਾਸਲਾ ਰੁੜਕਾ ਕਲਾਂ ਦਾ ਜਿਹੜਾ ਏਰੀਆ ਆ, ਇਹਦੀ ਵੀ ਪਹਿਲ ਦੇ ਆਧਾਰ ਤੇ ਜਿਹੜੀ ਆ ਉਹ ਸਫਾਈ ਕੀਤੀ ਜਾਵੇ। ਜਿਹੜੀ ਰਾਜਕਮਾਲ ਦੇ ਵਿੱਚ ਇਹ ਡਰੇਨ ਗੁਜ਼ਰਦੀ ਹੈਗੀ ਆ, ਇਹਦਾ ਦੋ ਤੋਂ ਢਾਈ ਜਿਹੜਾ ਕਿੱਲੇ ਦਾ ਜਿਹੜਾ ਖੇਤਰ ਹੈਗਾ ਉਹ ਡਰੇਨ ਦਾ, ਉਹ ਨਕਸ਼ੇ ਵਿੱਚ ਨਹੀਂ ਹੈਗਾ, ਜਿਸ ਕਰਕੇ ਆ ਹਰ ਵਾਰ ਜਿਹੜਾ ਇਹ ਪਾਣੀ ਇੱਥੇ ਮਾਰ ਕਰਦਾ ਹੈਗਾ। ਜੇਕਰ ਉਹ ਜ਼ਮੀਨ ਅਕਵਾਇਰ ਕਰਕੇ ਪੰਜਾਬ ਸਰਕਾਰ ਉਹ ਜਿਹੜਾ ਏਰੀਆ ਵਿੱਚ ਆਉਂਦਾ ਡਰੇਨ ਦਾ, ਉਹਨੂੰ ਲੈ ਕੇ ਤੇ ਜਿਹੜੀ ਉੱਪਰਲਾ ਏਰੀਆ ਹੈਗਾ ਬਡਾਲੇ ਦਾ ਜਾਂ ਉੱਪਰਲੀ ਜਿਹੜੀ ਡਰੇਨ ਹੈਗੀ ਉਹਦੇ ਨਾਲ ਜੋੜ ਦਿੱਤਾ ਜਾਵੇ, ਤਾਂ ਜਿਹੜਾ ਨੁਕਸਾਨ ਹਰ ਸਾਲ ਇਹਨਾਂ ਨੁਕਸਾਨ ਕਿਸਾਨਾਂ ਦਾ ਫਸਲਾਂ ਦਾ ਹੁੰਦਾ ਜਾਂ ਪਿੰਡ ਦੇ ਵਿੱਚ ਪਾਣੀ ਆ ਜਾਂਦਾ ਆ, ਉਹ ਤੋਂ ਬਚਾਅ ਕੀਤਾ ਜਾ ਸਕਦਾ ਹੈ। ਤੇ ਬਹੁਤ ਵਾਰ ਬੇਨਤੀ ਆਪਾਂ ਸੰਬੰਧਿਤ ਵਿਭਾਗ ਨੂੰ ਕਰ ਚੁੱਕੇ ਹਾਂ ਤੇ ਉਹਨਾਂ ਨੇ ਵੀ ਇਹੀ ਸਾਨੂੰ ਵਾਰ-ਵਾਰ ਭਰੋਸਾ ਦਵਾਇਆ ਕਿ ਜਿਹੜੀ ਅਸੀਂ ਫਾਈਲ ਉੱਪਰ ਭੇਜ ਚੁੱਕੇ ਹਾਂ ਅਕਵਾਇਰ ਕਰਨ ਵਾਸਤੇ ਜ਼ਮੀਨ, ਪਰ ਉਹ ਹਜੇ ਤੱਕ ਜਿਹੜੀ ਆ ਪੈਂਡਿੰਗ ਜਿਹੜੀ ਆ ਚੱਲਦੀ ਪਈ ਹੈਗੀ ਆ। ਸੋ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜਿਹੜਾ ਰੁੜਕਾ ਕਲਾਂ ਔਰ ਰਾਜਕਮਾਲ ਦੇ ਦਰਮਿਆਨ ਇਸ ਡਰੇਨ ਦਾ ਹਿੱਸਾ ਅਕਵਾਇਰ ਨਹੀਂ ਕੀਤਾ ਗਿਆ, ਜ਼ਮੀਨ ਜਿਹੜਾ ਨਕਸ਼ੇ ਵਿੱਚ ਨਹੀਂ ਹੈਗਾ, ਉਹ ਜਲਦੀ ਤੋਂ ਜਲਦੀ ਜਿਹੜੀ ਜ਼ਮੀਨ ਅਕਵਾਇਰ ਕਰਕੇ ਇਹ ਡਰੇਨ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਜਿਹੜਾ ਪਾਣੀ ਦੀ ਮਾਰ ਇਸ ਰੁੜਕਾ ਕਲਾਂ ਔਰ ਪਿਛਲੇ ਪਿੰਡਾਂ ਵਿੱਚ ਪੈਂਦੀ ਆ ਉਹਦਾ ਬਚਾਅ ਕੀਤਾ ਜਾ ਸਕੇ। ਸੋ ਸੰਬੰਧਿਤ ਵਿਭਾਗ, ਡਰੇਨ ਵਿਭਾਗ, ਪ੍ਰਸ਼ਾਸਨਿਕ ਡੀਸੀ ਸਾਹਿਬ ਜਲੰਧਰ, ਐਸਡੀਐਮ ਸਾਹਿਬ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜਾ ਕੰਮ ਆ ਪਿਛਲੇ ਕਰੀਬ ਸੱਤਰ ਪਝੱਤਰ ਸਾਲਾਂ ਤੋਂ ਕਿਉਂਕਿ ਆਜ਼ਾਦੀ ਆਜ਼ਾਦੀ ਮਿਲੀ ਆ, ਉਹ ਤੋਂ ਲਗਾਤਾਰ ਹਰ ਵਾਰ ਜਦੋਂ ਵੀ ਪਾਣੀ ਦੀ ਮਾਰ ਪੈਂਦੀ ਹੈ ਤਾਂ ਇਹਨਾਂ ਪਿੰਡਾਂ ਦਾ ਭਾਰੀ ਨੁਕਸਾਨ ਜਿਹੜਾ ਹੁੰਦਾ ਆ। ਇਹਦੇ ਵਿੱਚ ਰੁੜਕਾ ਕਲਾਂ, ਪਾਸਲਾ, ਮੈਸੋਪੁਰ, ਢੰਡੇ, ਢੀਂਡਸੇ, ਬੀੜ ਬਾਂਸੀਆਂ, ਇਹ ਸਾਰੇ ਪਿੰਡ ਜਿਹੜੇ ਆ ਇਸ ਪਾਣੀ ਦੀ ਮਾਰ ਹੇਠ ਆਉਂਦੇ ਹੈਗੇ ਆ। ਸੋ ਜੇਕਰ ਇਹ ਜ਼ਮੀਨ ਅਕਵਾਇਰ ਕਰਕੇ ਇਸ ਜੋੜ ਜਿਹੜਾ ਰੁੜਕਾ ਕਲਾਂ ਤੋਂ ਰਾਜਕਮਾਲ ਦੇ ਦਰਮਿਆਨ ਦੀ ਜਿਹੜਾ ਏਰੀਆ ਨਹੀਂ ਹੈਗਾ ਡਰੇਨ ਦੇ ਵਿੱਚ, ਉਹਨੂੰ ਜੋੜ ਦਿੱਤਾ ਜਾਵੇ ਤਾਂ ਇਹ ਹਰ ਸਾਲ ਜਿਹੜਾ ਨੁਕਸਾਨ ਹੁੰਦਾ ਇਹਦੀ ਆਪਾਂ ਉਹ ਤੋਂ ਬਚਾਅ ਕਰ ਸਕਦੇ ਹਾਂ। ਸੋ ਜ਼ਰੂਰ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਹ ਸਾਡੇ ਪੂਰੇ ਇਲਾਕੇ ਦੀ ਮੰਗ ਹੈਗੀ ਆ ਤੇ ਇਸੇ ਇਸੇ ਬੇਨਤੀ ਵਿੱਚ ਅਸੀਂ ਸਮੂਹ ਜਿਹੜੇ ਸਾਡੇ ਰਾਜਨੀਤਿਕ ਔਰ ਸਮਾਜਿਕ ਜਮਾਤਾਂ ਹੈਗੀਆਂ ਇਸ ਏਰੀਏ ਦੀਆਂ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਿੱਥੋਂ ਤੱਕ ਪਹੁੰਚ ਹੈਗੀ ਆਪਾਂ ਸਾਰੇ ਆਪਣੇ ਆਪਣੀਆਂ ਪਾਰਟੀਬਾਜ਼ੀ ਦੀਆਂ ਜਾਂ ਹੋਰ ਸਾਡੇ ਮਤਭੇਦ ਹੈਗਾ ਉਹਨੂੰ ਛੱਡ ਕੇ ਇਹ ਸਰ ਪੂਰੇ ਇਲਾਕੇ ਦੀ ਮੰਗ ਇਹਨੂੰ ਇਕੱਠੇ ਹੋ ਕੇ ਆਪਾਂ ਆਵਾਜ਼ ਬੁਲੰਦ ਕਰੀਏ ਤਾਂ ਜੋ ਇਹ ਪਾਣੀ ਦੇ ਨਾਲ ਜਿਹੜਾ ਬਰਸਾਤ ਦੇ ਮੌਸਮ ਵਿੱਚ ਹਰ ਸਾਲ ਸਾਡਾ ਇਹਨਾਂ ਪਿੰਡਾਂ ਦਾ ਨੁਕਸਾਨ ਹੁੰਦਾ ਆ ਉਹ ਤੋਂ ਬਚਾਅ ਕੀਤਾ ਜਾ ਸਕੇ। ਸੋ ਇੱਕ ਵਾਰ ਫੇਰ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਾਡੇ ਇਸ ਮੰਗ ਵੱਲ ਧਿਆਨ ਦੇ ਕੇ ਇਹ ਜਿਹੜੀ ਡਰੇਨ ਆ ਇਹਨੂੰ ਪੂਰਾ ਕੀਤਾ ਜਾਵੇ, ਇਹਦੀ ਸਫਾਈ ਕੀਤੀ ਜਾਵੇ ਤਾਂ ਜੋ ਪੰਜ ਇਹਨਾਂ ਪਿੰਡਾਂ ਦਾ ਜਿਹੜਾ ਬਰਸਾਤ ਦੇ ਮੌਸਮ ਵਿੱਚ ਨੁਕਸਾਨ ਹੁੰਦਾ ਆ ਉਹ ਤੋਂ ਬਚਾਅ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।